ਵਾਰੀ ਇੱਕ ਵਾਰੀ ਉਹ ਗਾਣਾ ਸੁਣਾਉਣ ਲੱਗਿਆ ਜਿਹੜਾ ਹਲੇ ਰਿਲੀਜ਼ ਨਹੀਂ ਹੋਇਆ, ਤੁਹਾਡੇ ਕੰਮ ਆਊਗਾ। ਸੁਣਾ ਦਾਂ? ਹੱਥ ਖੜਾ ਕਰਕੇ ਦੱਸੋ ਇੱਕ ਵਾਰੀ। ਸੋ ਬੜੀਆਂ ਕੰਮ ਦੀਆਂ ਗੱਲਾਂ। ਇਹ ਉਸ ਟਾਈਮ ਦੀ ਗੱਲ ਹੈ ਜਦੋਂ ਬੰਦਾ ਲਾਈਫ ਦੇ ਵਿੱਚ, ਹਰੇਕ ਬੰਦਾ ਜ਼ਿੰਦਗੀ ਦੇ ਵਿੱਚ ਆਪਣਾ ਸਟਰਗਲ ਕਰਦਾ। ਇਹ ਉਸ ਟਾਈਮ ਦੀ ਗੱਲ ਹੈ, ਤੁਸੀਂ ਸਾਰੇ ਸੁਣਿਓ ਧਿਆਨ ਨਾਲ, ਤੁਹਾਡੇ ਕੰਮ ਆਊਗੀ। ਰੱਖਿਓ। ਦੀਵੇ ਦੇ ਚਾਨਣ ਥੱਲੇ ਰਾਤ ਨੂੰ ਪੜ੍ਹਾਂ ਕਿਤਾਬਾਂ, ਦੀਵੇ ਦੇ ਚਾਨਣ ਥੱਲੇ ਰਾਤ ਨੂੰ ਪੜ੍ਹਾਂ ਕਿਤਾਬਾਂ, ਬੂਟਾਂ ਵਿੱਚ ਕਿਹਨੂੰ ਦਿਖਦੀਆਂ ਪੰਜਿਆਂ ਤੋਂ ਫਟੀਆਂ ਜਰਾਬਾਂ। ਸਾਵਣ ਦੀ ਬੱਦਲੀ ਕਹਿੰਦੀ ਹੋ ਜਾ ਤੂੰ ਤਕੜਾ ਯਾਰਾ, ਚੋਂਦਾ ਤੇਰੇ ਰੂਪ ਵਾਂਗਰਾਂ ਮਿੱਤਰਾਂ ਦਾ ਕੱਚਾ ਢਾਰਾ। ਹੋਵਾਂਗੇ ਹੌਲੇ ਕਰ ਤੋਂ ਹੌਲੇ ਨਾ ਦਿਲ ਦੇ ਨੀ, ਸਾਡੇ ਜੇ ਸੱਜਣ ਸੱਜਣੀਏ ਕਰਮਾਂ ਨਾਲ ਹੀ ਮਿਲਦੇ ਨੀ, ਸਾਡੇ ਜੇ ਸੱਜਣ ਸੱਜਣੀਏ ਕਿਸਮਤ ਨਾਲ ਹੀ ਮਿਲਦੇ ਨੀ, ਸਾਡੇ ਜੇ ਸੱਜਣ ਸੱਜਣੀਏ। ਆਹਾ ਵਾਹ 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 ਯੇ। ਜਿਹੜੀ ਗਰੀਬੀ ਹੁੰਦੀ ਆ ਨਾ, ਇਹ ਕਦੇ ਵੀ ਆਪ ਤੋਂ ਨਹੀਂ ਜਾਂਦੀ, ਇਹ ਘਰੋਂ ਕੱਢਣੀ ਪੈਂਦੀ ਆ। ਇਹ ਜਿਹੜਾ ਤੁਸੀਂ ਕਹਿੰਦੇ ਹੋ ਵੀ ਪਤਾ ਨਹੀਂ ਘਰੇ ਬੈਠੇ ਕੋਈ ਕਰਾਮਾਤ ਹੋ ਜਾਣੀ ਆ, ਇਹ ਕਰਾਮਾਤ ਉਦੋਂ ਹੀ ਹੋਣੀ ਹੈ ਜਦੋਂ ਤੁਸੀਂ ਮੰਜੇ ਚੋਂ ਉੱਠਣਾ। ਕੀ ਕਹਿੰਦਾ? ਗਰੀਬੀ ਕਹਿੰਦੀ ਮੈਂ ਨਹੀਂ ਜਾਣਾ, ਬਾਈਗੀ ਮੇਰਾ ਗਿੱਟਾ ਫੜ ਕੇ, ਹਾਲੇ ਫਿਲਹਾਲ ਗੋਰੀਏ ਮੂੰਗੀ ਨੂੰ ਲੱਗਦੇ ਤੜਕੇ। ਸੌਵਾਂ ਜਦੋਂ ਪਿਆਵਾਂ ਰਾਤ ਨੂੰ ਕੁੱਜੇ ਵਿੱਚ ਕਾਲੇ ਛੋਲੇ, ਤੜਕੇ ਉੱਠ ਭੱਜਣ ਜਾਵਾਂ ਬੀਬਾ ਜਦੋਂ ਪਾਠੀ ਬੋਲੇ। ਵਾਹਿਗੁਰੂ। ਭੇਜੇ ਮੇਰੀ ਮਾਂ ਨੇ ਵੱਟ ਕੇ ਲੱਡੂ ਸ਼ੱਕ ਦਿਲ ਦੇ ਨੀ, ਸਾਡੇ ਜੇ ਸੱਜਣ ਸੱਜਣੀਏ ਕਰਮਾਂ ਨਾਲ ਹੀ ਮਿਲਦੇ ਨੀ, ਸਾਡੇ ਜੇ ਸੱਜਣ ਸੱਜਣੀਏ ਕਿਸਮਤ ਨਾਲ ਹੀ ਮਿਲਦੇ ਨੀ, ਸਾਡੇ ਜੇ ਸੱਜਣ ਸੱਜਣੀਏ। ਓ ਹੈ ਹਾ ਹਾ ਯੇ ਯੇ।
ਅਠਾਈ ਸੌ ਵੀ ਸੁਣਾਉਣਾ ਆ, ਲਾਸਟ ਗੱਲ ਸੁਣੋ ਪਹਿਲਾਂ। ਖਾ ਗਈ ਕੁੜੇ ਮੁਲਕ ਮੇਰੇ ਨੂੰ ਸੋਚ ਦੁਰ ਫਿੱਟੇ ਵਾਲੀ, ਕੁੱਟੀ ਰਾਤੀ ਪਿੰਡ ਦੇ ਮੋੜ ਤੇ ਜਨਤਾ ਕੁੜੇ ਚਿੱਟੇ ਵਾਲੀ। ਨਸ਼ਿਆਂ ਦਾ ਦੌਰ ਗੁਜ਼ਰਦਾ ਅੱਜ ਕੱਲ ਕੁੜੇ ਮਰਦਾਂ ਉਤੇ, ਆਖੀ ਤੂੰ ਡੈਡ ਤੇਰੇ ਨੂੰ ਜਾਵੇ ਨਾ ਫਰਦਾਂ ਉੱਤੇ। ਜ਼ਮੀਨ ਦਾ ਭਾਵੇਂ ਮੁੰਡੇ ਨੂੰ ਸੌ ਕਿੱਲਾ ਆਉਂਦਾ ਹੋਵੇ, ਪਰ ਕਦੇ ਵੀ ਜ਼ਮੀਨ ਦੇ ਕਿੱਲੇ ਵੇਖ ਕੇ ਰਿਸ਼ਤੇ ਨਹੀਂ ਕਰਨੇ ਚਾਹੀਦੇ। ਜੇ ਲੱਗੇ ਹੀ ਕਿਤੇ ਚਿੱਟੇ ਤੇ ਹੋਇਆ ਸੌ ਕਿੱਲਾ, ਸੌ ਦਿਨ ਵੀ ਨਹੀਂ ਕੱਢਦਾ। ਸੋ ਇਹ ਨੋਟ ਕਰੋ, ਬੰਦਾ ਮਿਹਨਤੀ ਕੌਣ ਆ ਤੇ ਨਸ਼ਿਆਂ ਤੋਂ ਬਚਿਆ ਹੋਇਆ ਕੌਣ ਆ। ਸੋ ਇਹ ਨਸ਼ੇ ਦਾ ਜਿਹੜਾ ਛੇਵਾਂ ਦਰਿਆ ਪੰਜਾਬ ਦੇ ਵਿੱਚ ਵਗਦਾ, ਇਸ ਤੋਂ ਬਚੋ। ਚੱਕਦੀ ਆ ਖਲਕਤ ਫਾਇਦੇ ਦਿੱਤੀ ਹੋਈ ਢਿਲਦੇ ਨੀ, ਸਾਡੇ ਜੈ ਸੱਜਣ ਸੱਜਣੀਏ ਕਿਸਮਤ ਨਾਲ ਹੀ ਮਿਲਦੇ ਨੀ, ਸਾਡੇ ਜੈ ਸੱਜਣ ਸੱਜਣੀਏ ਕਰਮਾਂ ਨਾਲ ਹੀ ਮਿਲਦੇ ਨੀ, ਸਾਡੇ ਜੈ ਸੱਜਣ ਸੱਜਣੀਏ ਕਿਸਮਤ ਨਾਲ ਹੀ ਮਿਲਦੇ ਨੀ, ਸਾਡੇ ਜੈ ਸੱਜਣ ਸੱਜਣੀਏ। ਓ।